ਟੀ ਕਾਸਟ ਕਰਵ ਇੰਪੋਰਟੈਂਟ ਹੈ।
हाँ।
ਡਿਮਾਂਡ ਸਪਲਾਈ ਵੀ।
हेल्प चाहिए?
Demand supply ਵੀ।
ਹੈਲੋ ਸਟੂਡੈਂਟ, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W Study for Job ਦੇ ਵਿੱਚ। ਸੋ ਆ ਜਾਓ ਵੀ ਸਾਰੇ ਜਲਦੀ ਜਲਦੀ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਪੰਜਾਬੀ ਦੀ ਕਲਾਸ ਦੇ ਵਿੱਚ। ਸੋ ਆਪਣੀ ਪੰਜਾਬੀ ਦੀ ਕਲਾਸ ਵੀ ਜਿਹੜੀ ਲਾਈਵ ਹੋ ਚੁੱਕੀ ਹੈ। ਹਾਂ, ਸਿਰਫ ਸੱਤ ਜਣੇ ਸ਼ੋਅ ਹੋ ਰਹੇ ਨੇ ਬਈ। ਇੱਕ ਵਾਰੀ ਕਲਾਸ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਹੋਰ ਬੱਚੇ ਵੀ ਆਪਣੇ ਨਾਲ ਜੁੜ ਸਕਣ। ਸੋ ਟੈਲੀ ਵਟਸ ਚੈਨਲ ਦੇ ਉੱਪਰ ਤੁਸੀਂ ਨਵੇਂ ਜੁੜੇ ਵੀ, ਸਭ ਦਾ ਮੋਸਟ welcome. ਜਿਹੜੇ ਬੱਚੇ WhatsApp group ਦੇ ਵਿੱਚ ਜਾਂ ਤੁਸੀਂ Telegram ਦੇ ਵਿੱਚ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਬਈ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਬਈ। ਹਾਂ, ਇਹਨਾਂ ਦੇ ਵਿੱਚ ਜੁੜਨ ਦਾ ਕੀ ਫਾਇਦਾ ਹੁੰਦਾ ਬਈ? ਆਪਾਂ ਕੋਈ ਵੀ ਕਲਾਸ ਦਾ ਲਿੰਕ ਪਾਉਂਦੇ ਹਾਂ, ਕੋਈ ਵੀ ਅਪਡੇਟ ਹੁੰਦੀ ਹੈ, ਕੋਈ ਵੀ ਜ਼ਰੂਰੀ ਜਿਹੜੀ ਚੀਜ਼ ਹੁੰਦੀ ਤੁਹਾਨੂੰ ਦੱਸਣੀ ਹੁੰਦੀ ਹੈ, ਸਭ ਤੋਂ ਪਹਿਲਾਂ ਜਿਹੜਾ ਲਿੰਕ ਹੈ ਤੁਹਾਡੇ ਤੱਕ ਉਹ ਆਪਣੇ ਆਪ ਪਹੁੰਚ ਜਾਂਦਾ, ਠੀਕ ਹੈ ਬਈ। ਇਸ ਤੋਂ ਇਲਾਵਾ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਜ਼ਰੂਰ ਕਰਿਓ ਤੁਸੀਂ, ਕਿਉਂਕਿ ਅੱਜ ਹੀ ਹੋ ਸਕਦਾ ਜਾਂ ਕੱਲ੍ਹ ਤੱਕ ਹੋ ਸਕਦਾ ਇੱਕ ਨਵਾਂ ਜਿਹੜਾ ਕੋਰਸ ਆਪਾਂ ਲਾਂਚ ਕਰਨ ਜਾ ਰਹੇ ਹਾਂ, ਠੀਕ ਹੈ ਬਈ। ਸੋ ਜਿਹੜੇ ਬੱਚਿਆਂ ਨੇ ਕੋਰਸ ਨਹੀਂ ਪਰਚੇਜ਼ ਕੀਤਾ, ਉਹ ਜ਼ਰੂਰ ਕਰ ਲਓ। ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਆ ਜਿਹੜਾ ਉਹ ਕਰ ਸਕਦੇ ਹੋ, ਠੀਕ ਹੈ ਬਈ। ਫਸਟ ਕੁਐਸਚਨ ਵੀ ਆ ਚੁੱਕਿਆ, ਸੋ ਕਰੋ ਆਨਸਰ। ਇੱਕ ਵਾਰੀ ਵੀ ਲਾਈਕ ਤੇ ਸ਼ੇਅਰ ਕਰ ਦਿਓ ਕਲਾਸ ਨੂੰ, ਤਾਂ ਕਿ ਹੋਰ ਬੱਚੇ ਵੀ ਆਪਣੇ ਨਾਲ ਜੁੜ ਸਕਣ, ਠੀਕ ਹੈ ਵੀ। ਜਿੰਨੇ ਵੀ ਜਣੇ ਤੁਸੀਂ ਜੁੜ ਚੁੱਕੇ ਹੋ, ਸਿਰਫ ਦਸ ਕੁ ਜਣੇ ਸ਼ੋਅ ਹੋ ਰਹੇ ਨੇ, ਹਨਾ? ਹਾਂ, ਕਰੋ ਬਈ। ਕਹਿੰਦੇ ਮੋਹਰੀ ਦਾ ਵਿਰੋਧੀ ਸ਼ਬਦ ਚੁਣੋ। ਇੱਕ ਹੁੰਦਾ ਮੋਹਰੀ ਸ਼ਬਦ, ਮੋਹਰੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਊਗਾ? ਅਗਲੇਰੀ, ਪਹਿਲੀ, ਮੁੱਖ ਜਾਂ ਪਿਛਲੇਰੀ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਵੈਰੀ ਗੁੱਡ ਬਈ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹਾਂ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਬਈ, ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਚਾਰ, ਪਿਛਲੇਰੀ, ਠੀਕ ਹੈ। ਮੋਹਰੀ ਦਾ ਮਤਲਬ ਹੁੰਦਾ ਮੂਹਰੇ ਆਉਣਾ, ਪਹਿਲਾ, ਠੀਕ ਹੈ। ਵੀ ਸਭ ਤੋਂ ਕਈ ਵਾਰ ਤੁਸੀਂ ਇਹ ਗੱਲ ਸੁਣੀ ਹੋਊਗੀ ਵੀ ਜਿਹੜਾ ਕਿਸੇ ਪਰਸਨ ਦੀ ਗੱਲ ਹੁੰਦੀ ਵੀ ਉਹ ਪਰਸਨ ਹਰ ਇੱਕ ਕੰਮ ਦੇ ਵਿੱਚ ਮੋਹਰੀ ਹੁੰਦਾ। ਮੋਹਰੀ ਦਾ ਮਤਲਬ ਹੁੰਦਾ ਅੱਗੇ ਹੋਣਾ, ਸਭ ਤੋਂ ਅੱਗੇ ਹੋਣਾ, ਸ਼੍ਰੇਸ਼ਟ ਹੋਣਾ, ਠੀਕ ਹੈ। ਤਾਂ ਇਹਦਾ ਮਤਲਬ ਕੀ ਹੁੰਦਾ ਹੈ? ਪਹਿਲਾ, ਠੀਕ ਹੈ। ਇਸ ਨੂੰ ਆਪਾਂ ਪਿੱਛੇ ਬੋਲ ਸਕਦੇ ਵੀ ਸਭ ਤੋਂ ਲਾਸਟ, ਠੀਕ ਹੈ, ਵਿਰੋਧੀ ਸ਼ਬਦ। ਉਸ ਤੋਂ ਬਾਅਦ ਦੇਖੋ, ਕਹਿੰਦੇ ਅਧਿਆਪਕਾਂ, ਸਿੱਖਿਆਰਥੀਆਂ ਅਤੇ ਸਮੱਗਰੀਆਂ ਉੱਤੇ ਟੈਸਟ ਅਤੇ ਮੁਲਾਂਕਣ ਦੇ ਅਸਰ ਨੂੰ ਕੀ ਕਹਿੰਦੇ ਹਨ? ਟੀਚਰਾਂ, ਬੱਚਿਆਂ ਅਤੇ ਸਮੱਗਰੀਆਂ ਉੱਤੇ ਟੈਸਟਾਂ ਅਤੇ ਮੁਲਾਂਕਣ ਦੇ ਅਸਰ ਨੂੰ ਕੀ ਕਿਹਾ ਜਾਂਦਾ ਹੈ? ਕਾਰਪਸ ਇੱਕ ਇਫੈਕਟ, Washback effect, classroom effect ਜਾਂ ਬਲ। ਹੁਣ ਦੇਖੋ ਬਈ, ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਹੋਇਆ ਵੀ PSTET ਦੇ ਵਿੱਚ ਤੁਹਾਨੂੰ ਪੰਜਾਬੀ ਦੇ ਵਿੱਚ ਘੱਟ ਚੀਜ਼ਾਂ ਮਿਲਣਗੀਆਂ, ਠੀਕ ਹੈ। ਇਹ ਇਹਨਾਂ ਦੀ ਖਾਸੀਅਤ ਹੈ। ਇਹ ਜਿਹੜੇ ਪੰਜਾਬੀ ਦੇ ਮੀਨਿੰਗ ਵਰਡ ਹੁੰਦੇ ਨੇ ਨਾ, ਉਹਨਾਂ ਨੂੰ ਵੀ ਇੰਗਲਿਸ਼ ਦੇ ਵਿੱਚ ਲਿਖ ਦਿੰਦੇ ਨੇ ਵੀ ਬੱਚੇ ਕਨਫਿਊਜ਼ ਹੋਣ, ਕਿਉਂਕਿ ਇਹਨਾਂ ਕਿਉਂਕਿ ਐਗਜ਼ਾਮੀਨਰ ਹੈ, ਦੇਖੋ ਹੁਣ ਉਹ ਕਿਸੇ ਤਰ੍ਹਾਂ ਵੀ ਐਗਜ਼ਾਮ ਪਾ ਸਕਦਾ, ਠੀਕ ਹੈ ਵੀ। ਪਰ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਤੁਸੀਂ ਹਰ ਇੱਕ ਸ਼ਬਦ ਨੂੰ ਕਲੈਰੀਫਾਈ ਕਰੋ। ਦੋ ਦੋ ਉਹਦੇ ਮੀਨਿੰਗ ਨਿਕਲਣੇ ਨਿਕਲਦੇ ਹੁੰਦੇ ਨੇ ਵੀ ਪੰਜਾਬੀ ਦੇ ਵਿੱਚ ਅਲੱਗ ਹੁੰਦਾ ਤੇ ਇੰਗਲਿਸ਼ ਦੇ ਵਿੱਚ ਅਲੱਗ ਹੁੰਦਾ, ਠੀਕ ਹੈ ਬਈ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਦੋ, ਠੀਕ ਹੈ, ਵਾਸ਼ ਬੈਕ ਇਫੈਕਟ। ਉਸ ਤੋਂ ਬਾਅਦ ਦੇਖੋ, ਕਹਿੰਦੇ ਸਕੂਲਾਂ ਨੂੰ ਯੋਜਕ ਬਹੁਭਾਸ਼ਾਵਾਦ ਨੂੰ ਅਪਣਾਉਣਾ ਚਾਹੀਦਾ ਹੈ ਕਿਉਂਕਿ ਇਹ ਸਕੂਲਾਂ ਨੂੰ ਯੋਜਕ ਬਹੁਭਾਸ਼ਾਵਾਦ ਨੂੰ ਅਪਣਾਉਣਾ ਚਾਹੀਦਾ ਕਿਉਂਕਿ ਇਹ ਬੱਚੇ ਦੇ ਸੱਭਿਆਚਾਰ ਅਤੇ ਭਾਸ਼ਾ ਦੀ ਕਦਰ ਕਰਦਾ ਹੈ, ਇੱਕ ਦੂਜੀ ਭਾਸ਼ਾ ਵਜੋਂ ਅੰਗਰੇਜ਼ੀ ਪੜ੍ਹਾਉਣ ਨੂੰ ਮਹੱਤਵ ਦਿੰਦਾ ਹੈ, ਬੱਚੇ ਦੀ ਭਾਸ਼ਾ ਦਾ ਵਿਕਾਸ ਕਰਦਾ ਪਰ ਸੱਭਿਆਚਾਰ ਦਾ ਵਿਕਾਸ ਨਹੀਂ ਕਰਦਾ, ਪਹਿਲੀ ਭਾਸ਼ਾ ਦੇ ਵਿਕਾਸ ਵਿੱਚ ਰੁਕਾਵਟ ਬਣਦਾ ਹੈ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਨੈਕਸਟ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਜੇਕਰ ਤੁਸੀਂ ਪਿੱਛੇ ਜਾ ਰਹੇ ਹੋ, ਇੱਕ ਇੱਕ ਵਾਰ ਵੀਡੀਓ ਰੀਫਰੈਸ਼ ਮਾਰ ਕੇ ਨਾਲ ਜੁੜਨ ਦੀ ਕੋਸ਼ਿਸ਼ ਕਰੋ, ਠੀਕ ਹੈ, ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਹਾਂ, ਕਰੋ ਬਈ ਆਨਸਰ। ਇਹ ਕਰ ਰਹੇ ਹੋ ਹਨਾ, ਕੋਈ ਸੀ ਕਰ ਰਿਹਾ? ਹਾਂ, ਅਰੁਣ ਕੁਮਾਰ, ਗੁੱਡ ਆਫਟਰਨੂਨ ਬਈ। ਹਾਂ, ਸੋ ਦਾ ਰਾਈਟ ਆਨਸਰ ਬਣੇਗਾ ਰਾਜੇ ਤੁਹਾਡਾ ਇੱਕ, ਬੱਚੇ ਦੇ ਸੱਭਿਆਚਾਰ ਅਤੇ ਭਾਸ਼ਾ ਦੀ ਕਦਰ ਕਰਨਾ, ਠੀਕ ਹੈ। ਹਾਂ, ਬਹੁ ਭਾਸ਼ਾਵਾਦ ਨੂੰ ਅਪਣਾਉਣਾ ਚਾਹੀਦਾ ਹੈ ਕਿਉਂ? ਹੁਣ ਜਿਹੜੀ ਮੰਨ ਕੇ ਚੱਲੋ ਤੁਹਾਡੀ ਕਲਾਸ ਦੇ ਵਿੱਚ ਅਲੱਗ-ਅਲੱਗ ਭਾਸ਼ਾਵਾਂ ਵਾਲੇ ਬੱਚੇ ਨੇ, ਤੁਸੀਂ ਉਹਨਾਂ ਨੂੰ ਕਿਵੇਂ ਮੈਨੇਜ ਕਰੋਗੇ? ਹਰ ਇੱਕ ਭਾਸ਼ਾ ਦੀ ਤੁਸੀਂ ਇੱਜ਼ਤ ਕਰੋਗੇ, ਕਦਰ ਕਰੋਗੇ, ਨਾ ਕਿ ਉਹਨੂੰ ਇਹ ਕਹੋਗੇ ਵੀ ਇਹ ਮੈਨੂੰ ਨਹੀਂ ਆਉਂਦੀ, ਮੈਂ ਨਹੀਂ ਪੜ੍ਹਾ ਸਕਦਾ, ਹਨਾ ਵੀ ਜਾਂ ਛੱਡੋ, ਠੀਕ ਹੈ। ਪੜ੍ਹਾਉਣਾ ਨਾ ਪੜ੍ਹਾਉਣਾ ਉਹ ਅਲੱਗ ਹੈ। ਜੇਕਰ ਉਹਨੂੰ ਆਪਾਂ ਆਪਣੀ ਭਾਸ਼ਾ ਦੇ ਵਿੱਚ ਲੈ ਕੇ ਆਉਣਾ, ਬੱਚੇ ਨੂੰ ਪਿਆਰ ਨਾਲ ਲੈ ਕੇ ਆਵਾਂਗੇ, ਉਹਦੀ ਭਾਸ਼ਾ ਦੀ ਪਹਿਲਾਂ ਆਪਾਂ ਕਦਰ ਕਰਾਂਗੇ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਅਲਾਪ, ਟੋਨ, ਦਬਾਵ ਅਤੇ ਰਿਦਮ ਵਰਗੇ ਭਾਸ਼ਾ ਵਿਗਿਆਨ ਦੇ ਕਾਰਜਾਂ ਨੂੰ ਕੀ ਕਿਹਾ ਜਾਂਦਾ ਹੈ? ਕਵਿਤਾ, ਪਿੰਗਲ, ਫੋਨੈਟਿਕ। ਹਾਂ ਬਈ, ਇਹ ਦੇਖੋ ਇੰਗਲਿਸ਼ ਦੇ ਸ਼ਬਦ ਨੇ, ਠੀਕ ਹੈ। ਮੈਂ ਬਾਰ-ਬਾਰ ਬੋਲ ਰਹੀ ਹਾਂ ਤੁਹਾਨੂੰ, ਇਸੇ ਚੀਜ਼ ਤੇ ਮੈਂ ਜ਼ੋਰ ਦੇ ਰਹੀ ਹਾਂ ਵੀ ਤੁਹਾਨੂੰ ਇੰਗਲਿਸ਼ ਦੇ ਸ਼ਬਦ ਨੇ ਜਿਹੜੇ ਉਹ ਜ਼ਿਆਦਾ ਦੇਖਣ ਨੂੰ ਮਿਲਣਗੇ ਪੰਜਾਬੀ ਦੇ ਵਿੱਚ, ਠੀਕ ਹੈ ਬਈ। ਹਾਂ, ਸੋ ਕਰੋ ਬਈ ਆਨਸਰ, ਇਹਦਾ ਕੀ ਆਨਸਰ ਬਣੇਗਾ? ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਤਿੰਨ, ਠੀਕ ਹੈ, ਫੋਨੈਟਿਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਬਿਆਨ ਭਾਰਤ ਵਿੱਚ ਭਾਸ਼ਾਵਾਂ ਬਾਰੇ ਸਹੀ ਨਹੀਂ ਹੈ? ਉਹ ਕਿਹੜਾ ਬਿਆਨ ਹੈ ਜਿਹੜਾ ਭਾਰਤ ਵਿੱਚ ਭਾਸ਼ਾਵਾਂ ਬਾਰੇ ਸਹੀ ਨਹੀਂ ਹੈਗਾ? ਭਾਰਤੀ ਸੰਵਿਧਾਨ ਅਨੁਸਾਰ ਕਹਿੰਦੇ ਅੰਗਰੇਜ਼ੀ ਸਹਾਇਕ ਸਮੱਗਰੀ ਭਾਸ਼ਾ ਹੈ। ਭਾਰਤੀ ਸੰਵਿਧਾਨ ਦੇ ਅੱਠਵੇਂ ਸ਼ਡਿਊਲ ਦੀ ਸੂਚੀ ਅਨੁਸਾਰ ਇੱਥੇ ਬਾਈ ਭਾਸ਼ਾਵਾਂ ਹਨ। ਸੰਸਕ੍ਰਿਤ ਆਧੁਨਿਕ ਭਾਰਤੀ ਭਾਸ਼ਾ ਹੈ। ਹਿੰਦੀ ਭਾਰਤੀ ਉਪ ਮਹਾਦੀਪ ਦੀ ਸੰਪਰਕ ਭਾਸ਼ਾ ਹੈ। ਹਾਂ ਵੀ ਭਾਰਤੀ ਸੰਵਿਧਾਨ ਜਿਹੜਾ ਭਾਸ਼ਾਵਾਂ ਬਾਰੇ ਕੀ ਉਹਦੇ ਵਿੱਚ ਸਹੀ ਨਹੀਂ ਹੈਗਾ, ਠੀਕ ਹੈ ਬਈ। ਤੁਸੀਂ ਆਨਸਰ ਕਰਨ ਦੀ ਕੋਸ਼ਿਸ਼ ਕਰੋ।
ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ ਬਈ ਕੀ ਆਨਸਰ ਬਣੇਗਾ। ਹੂੰ ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਤਿੰਨ, ਠੀਕ ਹੈ। ਸੰਸਕ੍ਰਿਤ ਕਹਿੰਦੇ ਆਧੁਨਿਕ ਭਾਰਤੀ ਭਾਸ਼ਾ ਹੈ, ਠੀਕ ਹੈ। ਭਾਰਤ ਦੀ ਕਹਿੰਦੇ ਇੱਕ ਜਮਾਤ ਵਿੱਚ, ਆਹ ਸੌਰੀ, ਭਾਸ਼ਾ ਦੀ ਇੱਕ ਜਮਾਤ ਵਿੱਚ ਇਤਿਹਾਸ ਦੀ ਪੇਸ਼ਕਾਰੀ ਕਰਦੇ ਹਨ, ਠੀਕ ਹੈ ਬਈ। ਇਸ ਤਰੀਕੇ ਨਾਲ ਸਿੱਖੀ ਭਾਸ਼ਾ ਨੂੰ ਕੀ ਕਹਿੰਦੇ ਹਨ? ਭਾਸ਼ਾ ਦੀ ਇੱਕ ਜਮਾਤ ਵਿੱਚ ਡੈਸ਼ ਇਤਿਹਾਸ ਦੀ ਇਸ਼ਤਿਹਾਰ ਦੀ ਪੇਸ਼ਕਾਰੀ ਕਰਦੇ ਨੇ। ਕੌਣ ਕਰਦਾ ਬਈ? ਕਿਹੜੇ ਇਸ਼ਤਿਹਾਰ ਦੀ ਗੱਲ ਹੋ ਰਹੀ ਹੈ ਇੱਥੇ? ਠੀਕ ਹੈ। ਕਹਿੰਦੇ ਇਸ ਤਰੀਕੇ ਨਾਲ ਸਿੱਖੀ ਭਾਸ਼ਾ ਨੂੰ ਕੀ ਕਹਿੰਦੇ ਨੇ? ਮਿਲਵਰਤਨ ਵਾਲੀ ਸਿਖਲਾਈ, ਪ੍ਰਤੀਯੋਗਤਾ ਅਤੇ ਵਿਰੋਧ, ਭਾਸ਼ਾ ਦੀਆਂ ਖੇਡਾਂ ਜਾਂ ਗਾਈਡੈਂਸ ਅਤੇ ਕਾਉਂਸਲਿੰਗ। ਹਾਂ, ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ, ਇੱਕ ਵਾਰੀ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਬੱਚੇ ਵੀ ਨਾਲ ਜੁੜ ਸਕਣ, ਠੀਕ ਹੈ। ਹੁਣ ਜਿਹੜੇ ਇੱਥੇ ਪੰਜਾਬੀ ਨੂੰ ਸੌਖੀ ਮੰਨਦੇ ਨੇ, ਉਹ ਸੌਖੀ ਨਾ ਮੰਨ ਕੇ ਚੱਲੋ, ਠੀਕ ਹੈ। ਵੀਹ ਪੱਚੀ ਦਿਨ ਰਹਿ ਗਏ ਤੁਹਾਡੇ ਐਗਜ਼ਾਮ ਦੇ ਵਿੱਚ, ਹੁਣ ਸੀਰੀਅਸ ਹੋ ਕੇ ਪੜ੍ਹਨ ਦੀ ਕੋਸ਼ਿਸ਼ ਕਰੋ, ਠੀਕ ਹੈ ਬਈ। ਜੇਕਰ ਹੁਣ ਵੀ ਸੀਰੀਅਸ ਨਾ ਹੋਏ ਨਾ, ਫਿਰ ਜਦੋਂ ਸੋਲਾਂ ਤਰੀਕ ਨੂੰ ਪੇਪਰ ਦੇ ਕੇ ਆਉਂਗੇ ਨਾ, ਉਦੋਂ ਜ਼ਿਆਦਾ ਹੀ ਸੀਰੀਅਸ ਹੋ ਜਾਓਗੇ ਕੁਛ। ਕਿਉਂ? ਕਿਉਂਕਿ ਉਹ ਜਦੋਂ ਆ ਕੇ ਦੇਖੋਗੇ ਸਾਰੇ ਗਲਤ ਹੈ ਨਾ, ਵੀ ਭਾਈ ਪੰਜਾਬੀ ਦੇ ਵਿੱਚ ਵੀ ਅਠਾਰਾਂ ਉੱਨੀ ਕੁ ਰਹਿ ਗਏ, ਸਾਈਕੋ 'ਚ ਵੀ ਇੰਨੇ ਕੁ ਰਹਿ ਗਏ, ਉਹ ਪੇਪਰ ਨਹੀਂ ਕਲੀਅਰ ਹੁੰਦਾ, ਠੀਕ ਹੈ। ਜਿਹੜੇ ਬੱਚੇ ਹੁਣ ਵੀਹ ਪੱਚੀ ਦਿਨਾਂ ਦੇ ਵਿੱਚ ਆਪਣਾ ਬੈਸਟ ਤੋਂ ਬੈਸਟ ਜਿਹੜਾ ਦੇਣ ਦੀ ਕੋਸ਼ਿਸ਼ ਕਰਨਗੇ ਨਾ ਪੇਪਰ ਨੂੰ, ਐਗਜ਼ਾਮ ਨੂੰ, ਸਟੱਡੀ ਨੂੰ, ਉਹੀ ਬੱਚੇ ਪੇਪਰ ਕਲੀਅਰ ਕਰਨਗੇ, ਠੀਕ ਹੈ ਬਈ। ਇੰਨਾ ਵੀ ਸੌਖਾ ਨਹੀਂ ਹੈਗਾ ਪੀਐਸ ਟੈਟ ਜਿੰਨਾ ਮੰਨ ਕੇ ਚੱਲ ਰਹੇ ਨੇ ਬੱਚੇ। ਸੋ ਦਾ ਰਾਈਟ ਆਨਸਰ ਤੁਸੀਂ ਕੋਈ ਏ ਕਰ ਰਿਹਾ, ਕੋਈ ਡੀ ਕਰ ਰਿਹਾ, ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਇੱਕ, ਮਿਲਵਰਤਨ ਵਾਲੀ ਸਿਖਲਾਈ, ਠੀਕ ਹੈ ਬਈ। ਮਿਲਵਰਤਨ ਵਾਲੀ ਸਿਖਲਾਈ ਵੀ ਮਿਲ ਜੁਲ ਕੇ, ਠੀਕ ਹੈ। ਕਹਿੰਦੇ ਇੱਕ ਅਧਿਆਪਕ ਸਿੱਖਿਆਰਥੀਆਂ ਨੂੰ ਰੈਸਟੋਰੈਂਟਾਂ ਵਿੱਚ ਵਰਤੀ ਜਾਣ ਵਾਲੀ ਸ਼ਬਦਾਵਲੀ ਤੋਂ ਜਾਣੂ ਕਰਾਉਣ ਲਈ ਇੱਕ ਟਾਸਕ ਦਿੰਦਾ ਹੈ। ਇਹ ਕਿਹੜਾ ਉਪਦੇ ਉਦੇਸ਼ ਹੈ? ਹੁਣ ਰੈਸਟੋਰੈਂਟਾਂ ਦੇ ਵਿੱਚ ਮੰਨ ਕੇ ਚੱਲੋ ਆਪਾਂ ਖਾਣਾ ਖਾਣ ਜਾਂਦੇ ਹਾਂ, ਹਨਾ, ਜਾਂ ਵੈਸੇ ਕੋਈ ਪਾਰਟੀ ਵਗੈਰਾ ਤੇ ਚਲੇ ਗਏ, ਕੋਈ ਅੰਗੇਜਮੈਂਟ ਹੁੰਦੀ ਹੈ ਹਨਾ ਉੱਥੇ, ਜਦੋਂ ਉੱਥੇ ਆਪਾਂ ਚਲੇ ਜਾਂਦੇ ਹਾਂ ਬਈ, ਹਾਂ, ਜਿਹੜੀ ਉੱਥੇ ਉਹ ਸ਼ਬਦਾਵਲੀ ਆਪਣੇ ਨੂੰ ਆਪਣੇ ਨਾਲ ਗੱਲ ਹੁੰਦੀ ਉਹਨਾਂ ਦੀ, ਇੱਕ ਟੀਚਰ ਆ ਜਿਹੜਾ ਉਹ ਸ਼ਬਦਾਵਲੀ ਨੂੰ ਬੱਚਿਆਂ ਨੂੰ ਜਾਣੂ ਕਰਵਾਉਂਦਾ ਹੈ, ਠੀਕ ਹੈ ਬਈ। ਉਹ ਕਿਹੜਾ ਉਦੇਸ਼ ਵਰਤ ਰਿਹਾ? ਸਿੱਖਿਆਰਥੀਆਂ ਨੂੰ ਕਹਿੰਦੇ ਕੋਸੀ ਵਸਤਾਂ ਤੋਂ ਜਾਣੂ ਕਰਵਾਉਣਾ, ਵਿਆਕਰਨ ਵਸਤਾਂ ਤੋਂ ਜਾਣੂ ਕਰਵਾਉਣਾ, ਇੱਕ ਹੌਲੀਡੇ ਡੈਸਟੀਨੇਸ਼ਨ ਬਾਰੇ ਟੈਕਸਟ ਨੂੰ ਸ਼ੁਰੂ ਕਰਨਾ। ਹੌਲੀਡੇ ਦਾ ਮਤਲਬ ਸਮਝਦੇ ਹੋ? ਆਹ ਦੇਖੋ, ਹੌਲੀਡੇ ਡੈਸਟੀਨੇਸ਼ਨ ਇੰਗਲਿਸ਼ ਦੇ ਸ਼ਬਦ, ਸਿੱਧੀ ਗੱਲ ਭਾਈ ਵੀ ਛੁੱਟੀਆਂ ਬਾਰੇ ਟੈਕਸਟ ਨੂੰ ਸ਼ੁਰੂ ਕਰਨਾ, ਠੀਕ ਹੈ ਵੀ ਇੱਕ ਛੁੱਟੀ ਤੇ ਕਿਟੀ ਪਾਰਟੀ ਤੇ ਲੈ ਕੇ ਜਾ ਰਹੇ ਨੇ ਬੱਚਿਆਂ ਨੂੰ, ਸਿੱਧੀ ਫਾਹਾ ਵੜ ਦੋ, ਹਨਾ, ਜਾਂ ਇੱਕ ਦਿਨ ਦਾ ਟੂਰ ਲੈ ਕੇ ਜਾ ਰਹੇ ਨੇ, ਠੀਕ ਹੈ, ਇਹ ਚੀਜ਼ ਹੋ ਗਈ ਇੱਥੇ। ਆਲੋਚਨਾਤਮਕ ਚਿੰਤਨ ਵਿਕਸਿਤ ਕਰਨਾ। ਹਾਂ, ਕਰੋ ਬਈ ਆਨਸਰ, ਕੀ ਆਨਸਰ ਹੋਵੇਗਾ? ਹੂੰ ਕੋਈ ਗੱਲ ਨਹੀਂ ਰਾਜੇ, ਕਹਿੰਦੇ ਰਾਜਦੀਪ ਕੌਰ ਕਹਿੰਦੇ ਸੌਰੀ ਮੈਂ ਮੈਂ ਬਿਮਾਰ ਸੀ, ਹੂੰ ਕਲਾਸ ਨਹੀਂ ਲੱਗੀ। ਕੋਈ ਗੱਲ ਨਹੀਂ ਰਾਜੇ, ਨਹੀਂ ਲਗਾ ਸਕੇ, ਰਿਕਾਰਡਡ ਕਲਾਸਾਂ ਪਈਆਂ ਨੇ YouTube ਦੇ ਉੱਪਰ, ਉਹਨਾਂ ਨੂੰ ਤੁਸੀਂ ਜ਼ਰੂਰ ਜ਼ਰੂਰ ਦੇਖ ਲਿਓ, ਠੀਕ ਹੈ। ਜੇਕਰ ਨਹੀਂ ਲੱਗੀ ਦੋ ਦਿਨ ਕਲਾਸ, ਫਿਰ ਤੁਸੀਂ ਰਿਕਾਰਡ ਜ਼ਰੂਰ ਦੇਖ ਲਿਓ, ਠੀਕ ਹੈ, ਲਿੰਕ ਨਾ ਤੋੜਿਓ ਪਰ ਚੀਜ਼ ਦਾ, ਠੀਕ ਹੈ ਬਈ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਇੱਕ, ਸਿੱਖਿਆਰਥੀਆਂ ਨੂੰ ਕਹਿੰਦੇ ਕੋਸੀ ਵਸਤਾਂ ਤੋਂ ਜਾਣੂ ਕਰਵਾਉਣਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਸਿੱਖਿਆ ਦੇ ਕਿਹੜੇ ਸਕੂਲ ਦਾ ਮੰਨਣਾ ਹੈ ਕਿ ਭਾਸ਼ਾ ਭਾਵੇਂ ਮੌਖਿਕ ਹੋਵੇ ਜਾਂ ਗੈਰ ਮੌਖਿਕ, ਆਦਤ ਪਾਉਣ ਦੀ ਪ੍ਰਕਿਰਿਆ ਰਾਹੀਂ ਆਉਂਦੀ ਹੈ? ਸਿੱਖਿਆ ਦਾ ਕਹਿੰਦੇ ਉਹ ਕਿਹੜਾ ਸਕੂਲ ਹੈ ਵੀ ਜਿਹਦੇ ਇਹ ਮੰਨਣਾ ਵੀ ਭਾਸ਼ਾ ਚਾਹੇ ਤਾਂ ਮੌਖਿਕ ਹੋਵੇ ਚਾਹੇ ਗੈਰ ਮੌਖਿਕ, ਆਦਤ ਪਾਉਣ ਦੀ ਪ੍ਰਕਿਰਿਆ। ਠੀਕ ਹੈ ਬਈ, ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਹੁਣ ਦੇਖੋ, ਚਾਰੇ ਸ਼ਬਦ ਨੇ ਜਿਹੜੇ ਤੁਹਾਡੇ ਇੰਗਲਿਸ਼ ਦੇ ਨੇ, ਠੀਕ ਹੈ। ਬਿਹੇਵੀਅਰ ਵਾਲਾ ਆ ਗਏ ਭਾਈ, ਇਹ ਚ ਕੋਗਨੀਟਿਵ ਵਾਲੇ ਆ ਗਏ, ਠੀਕ ਹੈ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਹਾਂ, ਵੈਰੀ ਗੁੱਡ ਬਈ, ਸਾਰੇ ਬੱਚੇ ਆਨਸਰ ਕਰਿਆ ਕਰੋ, ਠੀਕ ਹੈ। ਇੱਕ ਵੀ ਇਹ ਸੁਣਨ ਨਾ ਬਣ ਕੇ ਬੈਠਿਆ ਕਰੋ, ਠੀਕ ਹੈ, ਵੀ ਆਨਸਰ ਕਰੀ ਜਾਂਦੇ ਨੇ, ਮੈਨੂੰ ਕੀ ਲੋੜ ਹੈ ਹਨਾ ਹੱਥ ਲਾਉਣ ਦੀ। ਟਾਈਪ ਹੀ ਕਰਨਾ ਇੱਥੇ ਬਹਿ ਕੇ, ਠੀਕ ਹੈ। ਇੱਥੇ ਕਿਸੇ ਦੀ ਕੋਈ ਫੋਟੋ ਨਹੀਂ ਆਉਂਦੀ ਸਾਹਮਣੇ ਵੀ ਇਹ ਬੱਚੇ ਨੇ ਗਲਤ ਕਰਤਾ। ਲਾਸਟ ਤੇ ਕੋਈ ਅਵਾਰਡ ਨਹੀਂ ਦਿੱਤਾ ਜਾਂਦਾ, ਕੋਈ ਨੰਬਰਿੰਗ ਨਹੀਂ ਹੁੰਦੀ ਹੈ ਨਾ ਵੀ ਇਹਦੇ ਗਲਤ ਸੀ, ਇਹਦੇ ਇੰਨੇ ਹੋ ਗਏ, ਠੀਕ ਹੈ ਵੀ। ਸਿਰਫ ਤੁਸੀਂ ਜਿੰਨੇ ਵੀ ਆਪਾਂ ਪੰਦਰਾਂ ਵੀਹ ਮਿੰਟ ਪੜ੍ਹਾਉਂਦੇ ਆ, ਤੁਸੀਂ ਸਿਰਫ ਆਪਦੀ ਕੁਆਲਿਟੀ ਜੱਜ ਕਰਨ ਆਉਂਦੇ ਹੋ, ਠੀਕ ਹੈ, ਵੀ ਮੈਨੇ ਅੱਜ ਤੱਕ ਕੀ ਸਿੱਖਿਆ ਪੰਜਾਬੀ ਦੇ ਵਿੱਚ ਤੇ ਮੈਂ ਕੀ ਕਰ ਰਿਹਾ, ਠੀਕ ਹੈ। ਖੁਦ ਨੂੰ ਜੱਜ ਕਰਨੀ ਹੋ ਇੱਥੇ, ਠੀਕ ਹੈ ਬਈ। ਤੁਹਾਡੇ ਨਾਮ ਦੇ ਨਾਲ ਕੋਈ ਤੁਹਾਡੀ ਕੁਆਲਿਟੀ ਸ਼ੋਅ ਨਹੀਂ ਹੁੰਦੀ ਹੈਗੀ ਇੱਥੇ ਵੀ ਇਹਨੇ ਬੱਚੇ ਨੇ ਇੰਨਾ ਕੁ ਪੜ੍ਹਿਆ ਸੀਗਾ। ਕਈ ਵਾਰ ਗਲਤੀਆਂ ਸਾਥੋਂ ਵੀ ਹੋ ਜਾਂਦੀਆਂ ਨੇ, ਠੀਕ ਹੈ। ਤਾਂ ਕਰਕੇ ਬੋਲਦੇ ਵੀ ਹਰ ਇੱਕ ਬੱਚਾ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਦੋ, ਬਿਹੇਵੀਅਰ, ਜਿਹੜੇ ਬਿਹੇਵੀਅਰ ਵਾਲੇ ਨੇ, ਠੀਕ ਹੈ ਵੀ। ਹਾਂ, ਬਿਹੇਵੀਅਰ ਵਾਲਿਆਂ ਦਾ ਇਹ ਮੰਨਣਾ ਹੈ ਵੀ ਭਾਸ਼ਾ ਚਾਹੇ ਮੌਖਿਕ ਹੋਵੇ ਚਾਹੇ ਨਾ ਮੌਖਿਕ ਹੋਵੇ, ਠੀਕ ਹੈ, ਵੀ ਬੋਲ ਕੇ ਨਾ ਹੋਵੇ, ਪਰ ਇਹ ਇੱਕ ਆਦਤ ਪਾਉਣ ਦੀ ਪ੍ਰਕਿਰਿਆ ਜੀ। ਆਦਤ ਬਣ ਗਈ ਤਾਂ ਬੋਲਦਾ ਰਹਿੰਦਾ ਬੰਦਾ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ ਵੀ ਸਿੱਖੀ ਜਾਂਦਾ। ਕਹਿੰਦੇ ਕਹਾਣੀ ਦੇ ਸਮੇਂ ਤੇ ਸਥਾਨ ਨੂੰ ਕੀ ਕਹਿੰਦੇ ਹਨ? ਕਹਾਣੀ ਦੇ ਸਮੇਂ ਤੇ ਸਥਾਨ ਨੂੰ ਕਹਿੰਦੇ ਹਨ ਥੀਮ, ਸੈਟਿੰਗ, ਪਲਾਟ ਜਾਂ ਸਿਮਲ। ਵੀ ਮੰਨ ਕੇ ਚੱਲੋ ਸਟੋਰੀ ਦੇ ਇੱਕ ਤਾਂ ਭਾਈ ਥਾਂ ਹੁੰਦਾ ਵੀ ਠੀਕ ਜਿਹੜੀ ਥਾਂ ਤੇ ਉਹ ਰਚੀ ਗਈ ਹੈ, ਹਨਾ। ਇੱਕ ਹੁੰਦਾ ਸਮਾਂ ਵੀ ਆਹ ਸਮੇਂ ਦੇ ਉੱਪਰ, ਹੈਨਾ, ਉਹ ਚੀਜ਼ ਨੂੰ ਕੀ ਬੋਲਿਆ ਜਾਂਦਾ ਰਾਜੇ? ਥੀਮ ਹੈ, ਸੈਟਿੰਗ ਹੈ, ਪਲਾਨ ਹੈ ਜਾਂ ਸ਼ਿਮਲ ਹੈ? ਇਹੋ ਜਿਹੇ ਕੁਐਸਚਨ ਤੁਹਾਨੂੰ ਪੈਰੇ ਦੇ ਵਿੱਚੋਂ ਪੁੱਛਣਗੇ, ਠੀਕ ਹੈ। ਮੈਂ ਤਾਂ ਕਰਕੇ ਜ਼ੋਰ ਦਿੰਦੀ ਹੁੰਦੀ ਹਾਂ ਵੀ ਹਰ ਇੱਕ ਚੀਜ਼ ਦਾ ਤੁਹਾਨੂੰ ਮੀਨਿੰਗ ਪਤਾ ਹੋਵੇ ਪੰਜਾਬੀ ਦੇ ਵਿੱਚ। ਪੰਜਾਬੀ ਦੇ ਵਿੱਚ ਬਹੁਤ ਅਜਿਹੇ ਸ਼ਬਦ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਧੇ ਨੂੰ ਮੀਨਿੰਗ ਹੀ ਨਹੀਂ ਪਤਾ ਹੁੰਦੇ ਵੀ ਹੈ ਕੀ ਹੈ, ਠੀਕ ਹੈ ਬਈ। ਹਾਂ, ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਦੋ, ਸੈਟਿੰਗ। ਮਾਸਟਰ ਕੇਡਰ ਦੇ ਵਿੱਚ ਨਾ ਪਿਛਲੇ ਵਾਰ ਇੱਕ ਕੁਐਸਚਨ ਆਇਆ ਸੀਗਾ, ਜਿਹਦੇ ਵਿੱਚ ਭਾਈ ਇੱਕ ਕੁਐਸਚਨ ਪੁੱਛਿਆ ਗਿਆ ਸੀ ਉਹਨਾਂ ਨੇ ਗਦੌੜਾ ਫੇਰਨਾ, ਠੀਕ ਹੈ। ਜਿਹੜੇ ਪਿੰਡਾਂ ਵਾਲੇ ਬੱਚੇ ਨੇ, ਜਿਹੜੇ ਕੁਝ ਜ਼ਿਆਦਾ ਹੀ ਸੀਰੀਅਸ ਹੋ ਕੇ ਚੀਜ਼ਾਂ ਨੂੰ ਇਹਨਾਂ ਦੇ ਵਿੱਚ ਵੜਦੇ ਨੇ, ਹਨਾ, ਉਹਨਾਂ ਨੂੰ ਪਤਾ ਹੁੰਦਾ ਇਹ ਚੀਜ਼ਾਂ ਦਾ। ਪਰ ਜਿਹੜੇ ਅੱਧੇ ਮੇਰੇ ਵਰਗੇ ਹੁੰਦੇ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਬਾਅਦ ਚੋਂ ਪਤਾ ਲੱਗਦਾ ਆ ਕੇ, ਠੀਕ ਹੈ, ਜਦੋਂ ਆਪਾਂ ਪਿੰਡਾਂ ਦੇ ਵਿੱਚ ਰਹਿਣ ਲੱਗ ਜਾਂਦੇ ਹਾਂ। ਗਦੌੜਾ ਫੇਰਨਾ ਮੈਨੂੰ ਵੀ ਨਹੀਂ ਪਤਾ ਸੀ ਵੀ ਕੀ ਹੁੰਦਾ। ਮੈਨੂੰ ਤਾਂ ਇਹ ਸੀ ਭਾਈ ਵਿਆਹ ਤੋਂ ਬਾਅਦ ਕਰਦੇ ਹੁੰਦੇ ਨੇ, ਹਨਾ, ਵੀ ਇਹ ਚੀਜ਼ਾਂ ਵੀ ਜਾਂ ਕੋਈ ਵਿਆਹ ਦੀ ਭਾਜੀ ਫੇਰਨੀ ਹੋਊਗੀ ਜਾਂ ਕੋਈ ਕਾਰਡ ਕੂੜ ਦੇਣਾ ਹੋਊਗਾ। ਉਹ ਅਸਲ ਦੇ ਵਿੱਚ ਹੁੰਦਾ ਪਤਾ ਕੀ ਹੈ, ਜਦੋਂ ਕੋਈ ਮਰ ਜਾਂਦਾ ਉਦੋਂ ਬਾਅਦ ਚ ਕਹਿੰਦੇ ਨੇ ਗਦੌੜਾ ਫੇਰਨਾ, ਠੀਕ ਹੈ, ਵੀ ਵੀ ਡੈਥ ਤੋਂ ਬਾਅਦ ਦੀ ਪ੍ਰਕਿਰਿਆ ਹੁੰਦੀ ਹੈ ਇਹ, ਠੀਕ ਹੈ, ਉਹੀ ਚੀਜ਼ ਹੋ ਗਈ ਇਹ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਹੋ ਗਿਆ ਤੁਹਾਡਾ ਸੈਟਿੰਗ। ਉਸ ਤੋਂ ਬਾਅਦ ਦੇਖੋ, ਕਹਿੰਦੇ ਇੱਕ ਅਧਿਆਪਕ ਵਿਦਿਆਰਥੀਆਂ ਦੇ ਇੱਕ ਸਮੂਹ ਨੂੰ ਖਰੀਦਦਾਰ, ਪ੍ਰਾਪਰਟੀ ਡੀਲਰ, ਮਕਾਨ ਮਾਲਕ ਅਤੇ ਕਿਰਾਏਦਾਰ ਦੀ ਭੂਮਿਕਾ ਨਿਭਾਉਣ ਦੇ ਲਈ ਕਹਿੰਦਾ ਹੈ, ਇਸ ਨੂੰ ਕੀ ਕਹਿੰਦੇ ਹਨ?
ਇੱਕ ਟੀਚਰ ਹੈ ਜਿਹੜਾ ਆਪਣੇ ਬੱਚਿਆਂ ਨੂੰ, ਇੱਕ ਸਮੂਹ ਨੂੰ, ਠੀਕ ਹੈ, ਵੀ ਉਸ ਦੇ ਵਿੱਚ ਤਾਂ ਉਹ ਗਾਹਕ ਬਣਾ ਲਿਆ, ਪ੍ਰਾਪਰਟੀ ਡੀਲਰ ਬਣਾ ਲਈ, ਮਕਾਨ ਮਾਲਕ ਅਤੇ ਕਿਰਾਏਦਾਰ ਦੀ ਭੂਮਿਕਾ ਨਿਭਾਉਣ ਨੂੰ ਕਹਿੰਦਾ, ਵੀ ਉਹਨਾਂ ਨੂੰ ਪਾਤਰ ਬਣਾ ਲੈਂਦਾ, ਠੀਕ ਹੈ। ਕਹਿੰਦੇ ਇਸ ਨੂੰ ਕੀ ਬੋਲਦੇ? Role play, drama, acting class ਜਾਂ ਗਾਈਡੈਂਸ? ਹਾਂ, ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਕਰੋਗੇ? ਹਾਂ, ਵੈਰੀ ਗੁੱਡ ਬਈ, ਵੈਰੀ ਗੁੱਡ, ਠੀਕ ਹੈ। ਸਾਰੇ ਬੱਚੇ ਸਹੀ ਆਨਸਰ ਕਰ ਰਹੇ ਤਾਂ ਰਾਈਟ ਆਨਸਰ ਹੋਊਗਾ ਤੁਹਾਡਾ ਰੋਲ ਪਲੇ। ਉਹ ਰੋਲ ਪਲੇ ਕਰਵਾ ਰਿਹਾ ਬੱਚਿਆਂ ਤੋਂ, ਠੀਕ ਹੈ। ਹਾਂ, ਨਾ ਕਿ ਡਰਾਮਾ ਰਚ ਰਿਹਾ ਉਹ, ਨਾ ਹੀ ਐਕਟਿੰਗ ਕਲਾਸ ਹੋ ਰਹੀ, ਨਾ ਹੀ ਕੋਈ ਗਾਈਡੈਂਸ ਦੇ ਰਿਹਾ ਨਾ। ਹੁਣ ਬੱਚਿਆਂ ਨੇ ਕਿਹੜਾ ਜਾ ਕੇ ਭਾਈ ਅੱਗੇ ਉਥੇ ਮਕਾਨ ਮਾਲਕ ਜਾਂ ਕੋਈ ਹੋਰ ਅਜਿਹੀਆਂ ਚੀਜ਼ਾਂ, ਅਲੱਗ-ਅਲੱਗ ਖਿਆਲ ਹੁੰਦੇ ਨੇ, ਠੀਕ ਹੈ। ਹੁਣ ਜਿਵੇਂ ਆਪਾਂ ਆਪਣੀ ਕਲਾਸ ਦੇ ਵਿੱਚ ਬੱਚਿਆਂ ਨੂੰ ਪੁੱਛ ਕੇ ਦੇਖ ਲਿਆ, ਮੈਂ ਇੱਥੇ ਪੁੱਛਾਂ ਵੀ ਤੁਸੀਂ ਕੀ ਬਣਨਾ, ਕਈ ਵਾਰ ਤੁਸੀਂ ਛੋਟੇ ਹੁੰਦੇ ਪੁੱਛਿਆ ਕਰਦੇ ਸੀ ਆਪਾਂ ਨੂੰ ਇਹ ਚੀਜ਼ਾਂ, ਹਨਾ। ਹੁਣ ਤਾਂ ਮੰਨ ਕੇ ਚਲੋ ਜਿਹੜੇ ਬੱਚੇ ਨੇ ਬੀਐਡ ਤੇ ਈਟੀਟੀ ਕਰ ਲਈ, ਉਹ ਟੀਚਰ ਲਾਈਨ ਦੇ ਵਿੱਚ ਹੀ ਜਾਊਗਾ, ਠੀਕ ਹੈ। ਪਰ ਜਦੋਂ ਆਪਾਂ ਪਹਿਲੇ ਵਾਰੀ ਸਕੂਲ ਜਾਂਦੇ ਆ ਨਾ, ਉੱਥੇ ਪੁੱਛਦੇ ਨੇ ਵੀ ਤੁਸੀਂ ਕੀ ਬਣੋਗੇ, ਫਿਰ ਆਪਾਂ ਬੜੇ ਚਾਅ ਨਾਲ ਉਂਗਲ ਖੜੀ ਕਰਦੇ ਹਾਂ ਵੀ ਮੈਂ ਡਾਕਟਰ ਬਣੂੰਗਾ, ਮੈਂ ਮੁੰਡੇ ਕੇ ਮੋਸਟਲੀ ਕਹਿੰਦਾ ਮੈਂ ਫੌਜੀ, ਮੈਂ ਪੁਲਿਸ ਵਾਲਾ, ਹਨਾ। ਕੁੜੀਆਂ ਡਾਕਟਰ ਬਣੂਗਾ, ਪਾਇਲਟ ਬਣੂਗੀ, ਹਨਾ, ਏਅਰ ਹੋਸਟਰ, ਹਨਾ, ਇਹ ਚੀਜ਼ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਹੈ ਬਈ। ਹਾਂ, ਕਹਿੰਦੇ ਭਾਸ਼ਾ ਦਾ ਇੱਕ ਅਧਿਆਪਕ ਪੜ੍ਹਾਉਣ ਲਈ ਅਖਬਾਰਾਂ, ਮੈਨੂ ਕਾਰਡ ਅਤੇ ਗੱਡੀ ਦੀਆਂ ਟਿਕਟਾਂ ਰੋਜ਼ ਲੈ ਕੇ ਆਉਂਦਾ ਹੈ, ਉਹ ਕੀ ਕਰ ਰਿਹਾ? ਇੱਕ ਟੀਚਰ ਹੈ ਜਿਹੜਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਅਖਬਾਰ, ਮੈਨੂ ਕਾਰਡ, ਗੱਡੀ ਦੀਆਂ ਟਿਕਟਾਂ ਹਰ ਰੋਜ਼ ਲੈ ਕੇ ਆਉਂਦਾ ਉਹ। ਕਹਿੰਦੇ ਉਹ ਕੀ ਕਰਦਾ? ਉਹ ਪ੍ਰਮਾਣਿਕ ਸਮੱਗਰੀ ਦੀ ਵਰਤੋਂ ਕਰ ਰਿਹਾ, ਠੀਕ ਹੈ ਬਈ। ਉਹ ਬਹੁ ਭਾਸ਼ਾਵਾਂ ਸਿੱਖਣ ਵਿੱਚ ਮਦਦ ਕਰ ਰਿਹਾ। ਉਹ ਚਾਹੁੰਦਾ ਹੈ ਕਿ ਵਿਦਿਆਰਥੀ ਅਸਲੀ ਜੀਵਨ ਰਾਹੀਂ ਅੰਗਰੇਜ਼ੀ ਸਿੱਖ ਸਕਣ। ਉਹ ਜਾਗਰੂਕਤਾ ਪੈਦਾ ਕਰ ਰਿਹਾ। ਚਾਰੇ ਆਪਸ਼ਨ ਸਹੀ ਨੇ, ਹਨਾ। ਕਰੋ ਬਈ ਆਨਸਰ, ਕੀ ਆਨਸਰ ਬਣੇਗਾ? ਹੂੰ, ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਬੱਚੇ ਜਿੰਨੇ ਵੀ ਤੁਸੀਂ ਕਲਾਸ ਨੂੰ ਦੇਖ ਰਹੇ ਹੋ। ਸੋ ਜੇਕਰ ਤੁਹਾਨੂੰ ਕਲਾਸ ਚੰਗੀ ਲੱਗ ਰਹੀ ਹੈ ਬਈ, ਥੰਮਸ ਅਪ ਕਰ ਦਿਓ। ਹੂੰ, ਆਪਣੇ ਦੋਸਤਾਂ ਮਿੱਤਰਾਂ ਤੱਕ, ਕੋਈ ਵੀ ਤੁਹਾਡਾ ਗਰੁੱਪ ਚੱਲਦਾ, ਕਲਾਸ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਕਹਿੰਦੇ ਕਰ ਭਲਾ ਤਾਂ ਹੋ ਭਲਾ, ਠੀਕ ਹੈ। ਹੁਣ ਵੀਹ ਪੱਚੀ ਦਿਨ ਰਹਿ ਗਏ, ਜਿਹੜੇ ਕੋਈ ਕਿਸੇ ਦਾ ਭਲਾ ਕਰ ਦੇਣਗੇ, ਰੱਬ ਉਹਨਾਂ ਦਾ ਆਪਦੇ ਆਪ ਹੀ ਕਰ ਦੂਗਾ, ਹਨਾ। ਹਾਂ, ਠੀਕ ਹੈ ਬਈ। ਸੋ ਦਾ ਰਾਈਟ ਆਨਸਰ ਬਣੇਗਾ ਤੁਹਾਡਾ ਰਾਜੇ ਇੱਕ, ਉਹ ਪ੍ਰਮਾਣਿਕ ਸਮੱਗਰੀ ਦੀ ਵਰਤੋਂ ਕਰ ਰਿਹਾ, ਠੀਕ ਹੈ। ਪ੍ਰਮਾਣਿਕ, ਪ੍ਰਮਾਣ ਦਾ ਮਤਲਬ ਕੀ ਹੁੰਦਾ? ਸਬੂਤ ਦੇਣਾ, ਠੀਕ ਹੈ, ਸਬੂਤ ਦੇਣਾ ਵੀ ਭਾਈ ਜਿਹੜਾ ਅਖਬਾਰ ਹੁੰਦਾ, ਮੈਨੂ ਕਾਰਡ ਹੁੰਦੇ ਨੇ, ਗੱਡੀ ਦੀਆਂ ਟਿਕਟਾਂ ਨੇ, ਉਹ ਸਬੂਤ ਹੀ ਹੋ ਗਏ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਇੱਕ ਸ਼ਬਦ ਨੂੰ ਸੁਣਨ ਦੀ ਯੋਗਤਾ ਬਣਾਉਣ ਵਿੱਚ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਪੱਖ ਮਹੱਤਵਪੂਰਨ ਨਹੀਂ ਹੈ? ਰਿਕਾਰਡਿੰਗ ਨੂੰ ਰੋਕਣਾ, ਡਿਲੀਵਰੀ ਦੀ ਗਤੀ, ਸਪੀਕਰਾਂ ਦੀ ਲਿੰਗ ਜਾਂ ਸਪੀਕਰਾਂ ਦੀ ਗਿਣਤੀ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਕਹਿੰਦੇ ਇੱਕ ਸ਼ਬਦ ਨੂੰ ਸੁਣਨ ਦੀ ਯੋਗਤਾ ਬਣਾਉਣ ਵਿੱਚ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਪੱਖ ਮਹੱਤਵਪੂਰਨ ਨਹੀਂ ਹੈ?
ਹਾਂ, ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਜਿੰਨੇ ਵੀ ਤੁਸੀਂ ਕਲਾਸ ਦੇਖ ਰਹੇ ਹੋ। ਸੋ ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਵੀ? ਤੇ ਆਨਸਰ ਐ ਸੱਟਿਆ ਕਰੋ ਮੀਂਹ ਵਾਂਗੂ, ਠੀਕ ਹੈ, ਜਲਦੀ ਜਲਦੀ। ਹੂੰ ਸੋ ਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਤਿੰਨ, ਸਪੀਕਰਾਂ ਦੀ ਲਿੰਗ, ਠੀਕ ਹੈ, ਸਪੀਕਰਾਂ ਦੀ ਲਿੰਗ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਾਣਾ ਜਹਾਜ਼ ਨੂੰ ਬੰਦਰਗਾਹ ਨਹੀਂ ਮਿਲਦੀ, ਇਹ ਤੋਂ ਕੀ ਭਾਵ ਹੈ? ਕਾਣੇ ਜਹਾਜ਼ ਨੂੰ ਕਹਿੰਦੇ ਬੰਦਰਗਾਹ ਵੀ, ਕਹਿਣ ਦਾ ਮਤਲਬ ਕੀ ਹੈ ਵੀ ਜਿਹੜਾ ਜਹਾਜ਼ ਹੀ ਕਾਣਾ ਹੈ, ਜਿਹਨੂੰ ਘੱਟ ਹੀ ਦਿਖਦਾ ਹੈ, ਉਹਨੂੰ ਬੰਦਰਗਾਹ ਕਿੱਥੋਂ ਮਿਲੂਗੀ? ਰੁਕਣ ਦੀ ਥਾਂ ਕਿੱਥੋਂ ਤੇ ਆਊਗੀ? ਉਹਨਾਂ ਨੂੰ ਸਮੁੰਦਰ 'ਚ ਹੀ ਭਟਕਦਾ ਫਿਰੀ ਜਾਊਗਾ ਉਹ। ਕਹਿੰਦੇ ਭਟਕਦੇ ਮਨੁੱਖ ਨੂੰ ਕੋਈ ਰਾਹ ਨਹੀਂ ਪੈਂਦਾ, ਸਮਝਦਾਰ ਨੂੰ ਰਾਹ ਮਿਲ ਜਾਂਦੀ ਹੈ, ਤਕਦੀਰ ਮਿਹਨਤ ਨਾਲ ਮਿਲਦੀ ਹੈ, ਜੇ ਵੱਡੇ ਕੰਮ ਛੋਟੇ ਮਨੁੱਖ ਨਹੀਂ ਕਰਦੇ। ਹਾਂ, ਕਹਿੰਦੇ ਕਲਾਸ ਦਾ ਨੋਟੀਫਿਕੇਸ਼ਨ ਨਹੀਂ ਆਇਆ ਬਈ ਅੱਜ। ਚਲੋ ਕੋਈ ਗੱਲ ਨਹੀਂ ਰਾਜੀ। ਹਾਂ, ਤੁਸੀਂ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ, ਠੀਕ ਹੈ ਵੀ? ਟੈਲੀਗ੍ਰਾਮ ਤੇ ਤੁਹਾਨੂੰ ਹਰ ਇੱਕ ਲਿੰਕ ਮਿਲ ਜਾਂਦਾ। ਹਾਂ, ਸੋ ਕਰੋ ਬਈ ਆਨਸਰ। ਹੂੰ ਕਰੋ ਬਈ ਆਨਸਰ। ਹੁਣ ਇੱਥੇ ਜੇ ਮੈਂ ਹੈ ਨਾ ਗੁਰਫਤਿਹ ਹੈ ਨਾ, ਹੁਣ ਜੇ ਮੈਂ ਤੁਹਾਨੂੰ ਇਹ ਕਹਿੰਦੀ ਭੱਜ ਕੇ ਪੈ ਜਾਂਦੀ, ਕਿਉਂ ਦਿਖਦਾ ਨਹੀਂ ਸੀ ਵੀ ਤੁਹਾਨੂੰ ਨੋਟੀਫਿਕੇਸ਼ਨ ਆਇਆ, ਵੀ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਤਿੰਨ ਵਜੇ ਕਲਾਸ ਲੱਗਦੀ ਹੈ, ਚਾਰ ਵਜੇ ਲੱਗਦੀ ਹੈ ਨਾ? ਇਹ ਮੇਰੀ ਗੱਲ ਮਾੜੀ ਸੀ ਨਾ। ਮੈਂ YouTube ਦੇ ਉੱਪਰ ਬਹੁਤ ਸਾਰੇ ਅਜਿਹੇ ਟੀਚਰ ਦੇਖੇ ਨੇ ਵੀ ਨਾਲੇ ਤਾਂ ਬੱਚੇ ਭਾਈ ਉਹਨਾਂ ਲਈ ਪੜ੍ਹਨ ਜਾਂਦੇ ਨੇ, ਠੀਕ ਹੈ, ਉਹਨਾਂ ਦੇ ਵਿਊ ਵਧਾਉਂਦੇ ਨੇ, ਸਬਸਕ੍ਰਾਈਬਰ ਵਧਾਈ ਜਾਂਦੇ ਨੇ, ਟਾਈਮਿੰਗ ਉਹਦੀ ਵਧਾਉਣ ਲੱਗ ਰਹੇ ਨੇ, ਹਨਾ। ਇੱਕ ਕਲਾਸ ਹੁੰਦੀ ਉਹ ਇੱਕ ਕਲਾਸ ਦੀ ਉਹ ਦੋ ਦੋ ਘੰਟੇ ਲਾ ਦਿੰਦੇ ਨੇ, ਇੱਕ ਕੁਐਸਚਨ ਦੀ ਦਸ ਦਸ ਮਿੰਟ ਲਾਈ ਜਾਂਦੇ ਨੇ, ਹਨਾ। ਪਰ ਆਪਣੇ ਚੈਨਲ ਦੇ ਉੱਪਰ ਅਜਿਹਾ ਨਹੀਂ ਹੁੰਦਾ, ਆਪਾਂ ਹਰ ਇੱਕ ਨੂੰ ਰਿਸਪੈਕਟ ਦਿੰਦੇ ਆ। ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ ਯਾਰ, ਕੋਈ ਕਿੱਡੀ ਕੁ ਵੱਡੀ ਗੱਲ ਨਹੀਂ, ਕਲਾਸ ਲੱਗਦੀ ਹੈਗੀ ਬਾਅਦ ਚ ਦੇਖੀ ਜਾਂਦੀ ਹੈ ਉਹ, ਹਨਾ। ਕਈ ਵਾਰ ਹੁਣ ਆਪਾਂ ਸਾਰੇ ਇੱਕੋ ਜਿਹੇ ਆ, ਸੌ ਪ੍ਰੋਬਲਮਾਂ ਹੁੰਦੀਆਂ ਨੇ, ਹਨਾ, ਨਹੀਂ ਹੋ ਸਕਦਾ ਉਹ। ਹੁਣ ਜੇਕਰ ਤੁਸੀਂ ਮੈਨੂੰ ਕੁਝ ਪੁੱਛੋਗੇ, ਜੇ ਮੈਂ ਕਹਿੰਦਾ ਤੁਹਾਨੂੰ ਅੱਗੋਂ ਪੁੱਠਾ ਬੋਲਾਂ, ਤਾਂ ਇਹ ਮੇਰੇ ਵਾਸਤੇ ਕੀ ਚੰਗੀ ਗੱਲ? ਫਿਰ ਮੈਂ ਤੁਹਾਨੂੰ ਕੀ ਗਾਈਡੈਂਸ ਦੇ ਰਹੀ ਹਾਂ, ਮੈਂ ਕੀ ਕੀ ਟੀਚਰ ਹੋਈ ਮੈਂ, ਹਨਾ? ਪਰ ਫਿਰ ਵੀ ਜਿਹੜੇ ਬੱਚੇ ਨੇ ਨਾ, ਉਹਨਾਂ ਲਈ ਵੀ ਜਾ ਰਹੇ ਨੇ, ਉਹਨਾਂ ਨੂੰ ਗਾਲਾਂ ਹੀ ਚੰਗੀਆਂ ਲੱਗ ਰਹੀਆਂ ਨੇ ਉਹਨਾਂ ਦੀਆਂ, ਠੀਕ ਹੈ, ਗਾਲਾਂ ਹੀ ਚੰਗੀਆਂ ਲੱਗ ਰਹੀਆਂ ਨੇ, ਢੀਠ ਹੋ ਰਹੇ ਨੇ ਬੱਚੇ ਵੀ। ਹਾਂ, ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਭਟਕਿਆ ਮਨੁੱਖ ਕਹਿੰਦੇ ਕੋਈ ਰਾਹ ਨਹੀਂ ਪੈਂਦੀ। ਇਹ ਉਹੀ ਚੀਜ਼ ਹੋ ਗਈ ਹੈ ਨਾ ਵੀ ਗਾਲਾਂ ਵੀ ਖਾਈ ਜਾਂਦੇ ਨੇ ਭਾਈ, ਪੜ੍ਹੀ ਵੀ ਉੱਥੇ ਜਾਂਦੇ ਨੇ, ਹਨਾ, ਪਰ ਰਾਹ ਦੇਖੋ ਮਿਲੂ ਜਾਂ ਨਾ। ਉਸ ਤੋਂ ਬਾਅਦ ਦੇਖੋ, ਹਾਂ, ਰਾਜਦੀਪ ਕੌਰ, ਗੁੱਡ ਈਵਨਿੰਗ ਬਾਈ। ਕਹਿੰਦੇ ਭਾਰਤ ਵਿੱਚ ਬਹੁ ਭਾਸ਼ਾਵਾਦ ਅਧਿਆਪਕਾਂ ਨੂੰ ਸਮਝਣ ਦੇ ਯੋਗ ਬਣਾਉਂਦਾ ਹੈ। ਭਾਰਤ ਦੇ ਵਿੱਚ ਜਿਹੜਾ ਬਹੁ ਭਾਸ਼ਾਵਾਦ ਹੈ, ਉਹ ਟੀਚਰਾਂ ਨੂੰ ਕੀ ਸਮਝਣ ਦੇ ਯੋਗ ਬਣਾਉਂਦਾ ਹੈ? ਸੰਚਾਰ ਹੁੰਦਾ ਹੈ ਅਤੇ ਸਮਾਜਿਕ ਇਕਜੁੱਟ ਇਕਜੁੱਟ ਜਿਹੜੀ ਇਕਜੁੱਟਤਾ, ਮਤਲਬ ਕਿ ਮਿਲ ਜੁਲ ਕੇ ਰਹਿਣਾ ਬਰਕਰਾਰ ਰਹਿੰਦਾ ਹੈ। ਘੱਟ ਗਿਣਤੀ ਭਾਸ਼ਾ ਬਹੁ ਗਿਣਤੀ ਭਾਸ਼ਾ ਨਾਲ ਜੋੜ ਦੇਣੀ ਚਾਹੀਦੀ ਹੈ। ਇੱਕ ਭਾਸ਼ਾ ਨੀਤੀ ਇੱਕ ਵਿਭਿੰਨ ਸਮਾਜ ਵਿੱਚ ਬਣਾਉਣੀ ਚਾਹੀਦੀ ਹੈ। ਭਾਸ਼ਾ ਪਛਾਣ ਅਤੇ ਸੱਭਿਆਚਾਰ ਦੇ ਵੱਖ-ਵੱਖ ਵਜੂਦ ਹਨ। ਹਾਂ, ਕਰੋ ਬਈ ਆਨਸਰ। ਹਾਂ, ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਸਾਰੇ ਬੱਚੇ, ਠੀਕ ਹੈ। ਵੀ ਜੇਕਰ ਆਪਾਂ ਗੱਲ ਕਰੀਏ ਭਾਰਤ ਦੇ ਵਿੱਚ ਬਹੁ ਭਾਸ਼ਾਵਾਦ ਅਧਿਆਪਕ ਨੂੰ ਸਮਝਣ ਦੇ ਯੋਗ ਬਣਾਉਂਦਾ ਹੈ। ਪਹਿਲੇ ਤਾਂ ਬਹੁ ਭਾਸ਼ਾਵਾਦ ਸੁਣੋ। ਇੱਕ ਕਲਾਸ ਦੇ ਵਿੱਚ ਤੁਹਾਨੂੰ ਅਜਿਹੇ ਬੱਚੇ ਦਿੱਤੇ ਜਾਣ ਜਿਹੜੇ ਅਲੱਗ-ਅਲੱਗ ਭਾਸ਼ਾਵਾਂ ਦੇ ਹੋਣ, ਠੀਕ ਹੈ, ਉੱਥੇ ਬਹੁ ਭਾਸ਼ਾਵਾਦੀ ਹੋ ਜਾਂਦਾ। ਹੁਣ ਆਉਂਦੀ ਹੁੰਦੀ ਆਪਾਂ ਨੂੰ ਸਿਰਫ ਪੰਜਾਬੀ, ਵੱਧ ਤੋਂ ਵੱਧ ਭਈ ਪੰਜਾਬ ਵਾਲਿਆਂ ਨੂੰ ਹਿੰਦੀ ਆਉਂਦੀ ਹੁੰਦੀ ਹੈ ਨਾ, ਹਿੰਦੀ ਵੀ ਤੋੜ ਮਰੋੜ ਕੇ, ਅੰਗਰੇਜ਼ੀ ਨਾਲ ਆਪਣੀ ਵੈਸੇ ਹੀ ਨਹੀਂ ਬਣਦੀ ਹੁੰਦੀ, ਠੀਕ ਹੈ, ਉਹਦੇ ਤੋਂ ਆਪਾਂ ਵੈਸੇ ਹੀ ਦੂਰ ਭੱਜਦੇ ਹਾਂ। ਫਿਰ ਉੱਥੇ ਤੁਸੀਂ ਕੀ ਟਾਸਕ ਉਹ ਕਰੋਗੇ? ਠੀਕ ਹੈ ਬਈ। ਸੋ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਇੱਕ, ਸੰਚਾਰ ਹੁੰਦਾ ਹੈ ਅਤੇ ਸਮਾਜਿਕ ਇਕਜੁੱਟਤਾ ਬਰਕਰਾਰ ਰਹਿੰਦੀ ਹੈ। ਠੀਕ ਹੈ ਵੀ ਸੰਚਾਰ ਹੁੰਦਾ ਵੀ ਅੱਗੇ ਤੋਂ ਅੱਗੇ ਸਿੱਖਦੇ ਰਹਿੰਦੇ ਆਪਾਂ, ਵੱਧਦੀ ਰਹਿੰਦੀ ਭਾਸ਼ਾ। ਠੀਕ ਹੈ। ਭਾਸ਼ਾ ਦੇ ਕਹਿੰਦੇ ਕਿਹੜੇ ਕੌਸ਼ਲ ਨੂੰ ਗ੍ਰਹਿਣਸ਼ੀਲਤਾ ਵਾਲਾ ਕੌਸ਼ਲ ਕਿਹਾ ਜਾਂਦਾ ਹੈ? ਵੀ ਜਿਹੜਾ ਗ੍ਰਹਿਣ ਕਰ ਸਕਦੇ ਹਾਂ ਆਪਾਂ, ਐਕਵਾਇਰ ਕਰ ਸਕਦੇ ਹਾਂ, ਲੈ ਸਕਦੇ ਹਾਂ ਆਪਾਂ। ਠੀਕ ਹੈ ਵੀ ਸਵਰਨ ਅਤੇ ਬੋਲ, ਬੋਲ ਅਤੇ ਲੇਖਣ, ਪੜ੍ਹਤ ਅਤੇ ਲੇਖਣ ਜਾਂ ਸਵਰਨ ਅਤੇ ਪੜ੍ਹਤ। ਹੂੰ ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ ਰਾਜੇ। ਹਾਂ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਬਈ, ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਹਾਂ, ਭਾਸ਼ਾ ਦੇ ਕਿਹੜੇ ਕੌਸ਼ਲ ਨੂੰ ਗ੍ਰਹਿਣਸ਼ੀਲਤਾ ਵਾਲਾ ਕੌਸ਼ਲ ਕਿਹਾ ਜਾਂਦਾ, ਵੀ ਜਿਹਨੂੰ ਆਪਾਂ ਦੂਸਰਿਆਂ ਤੋਂ ਗ੍ਰਹਿਣ ਕਰ ਸਕਦੇ ਹਾਂ, ਠੀਕ ਹੈ। ਹਾਂ, ਇਹ ਕਰ ਲਿਓ ਵੀ ਸਾਰੇ। ਸੋ ਰਾਈਟ ਆਨਸਰ ਤੁਹਾਡਾ ਇਹ ਚਾਰ ਹੋਊਗਾ ਵੀ ਸਵਰਨ ਅਤੇ ਪੜ੍ਹਤ, ਠੀਕ ਹੈ, ਸੁਣਨਾ ਅਤੇ ਪੜ੍ਹਨਾ, ਸੁਣਨਾ ਅਤੇ ਪੜ੍ਹਨਾ। ਹਾਂ, ਸਵਰਨ ਅਤੇ ਬੋਲ ਕਿਵੇਂ ਹੋ ਗਿਆ ਬਈ? ਬੋਲ ਤਾਂ ਆਪਾਂ ਸਿਰਫ ਮੂੰਹ ਨਾਲ ਰਹੇ ਹਾਂ, ਹਨਾ, ਪੜ੍ਹ ਕੇ ਆਪਾਂ ਸਿੱਖਦੇ ਹਾਂ। ਹੁਣ ਮੰਨ ਕੇ ਚੱਲੋ ਕਈਆਂ ਦੀ ਆਦਤ ਹੁੰਦੀ ਹੈ, ਪੇਪਰਾਂ ਦੇ ਟਾਈਮ ਤੇ ਵੀ ਕਰਦੇ ਨੇ ਜੇ ਬੱਚੇ, ਉਹ ਜਦੋਂ ਸਟੱਡੀ ਕਰਨਗੇ ਨਾ, ਕਈਆਂ ਦੀ ਆਦਤ ਹੁੰਦੀ ਉੱਚੀ ਉੱਚੀ ਬੋਲ ਕੇ ਕਰਨਗੇ। ਉਹ ਕਹਿਣਗੇ ਮੈਨੂੰ ਉੱਚੀ ਬੋਲੇ ਬਿਨਾਂ ਮੈਨੂੰ ਸਮਝ ਨਹੀਂ, ਵੀ ਮੇਰੇ ਤੋਂ ਯਾਦ ਨਹੀਂ ਹੁੰਦਾ, ਹਨਾ, ਵੀ ਮੈਂ ਪੜ੍ਹ ਹੀ ਨਹੀਂ ਸਕਦਾ ਉੱਚੀ ਬੋਲੇ ਬਿਨਾਂ। ਉਹ ਚਾਰ ਘਰਾਂ ਨੂੰ ਸੁਣਦਾ ਹੁੰਦਾ, ਜਾਂ ਉਹਨਾਂ ਨੂੰ ਇੱਕ ਅਲੱਗ ਤੋਂ ਰੂਮ ਚਾਹੀਦਾ ਹੁੰਦਾ, ਸਪੈਸੀਫਿਕ ਥਾਂ ਚਾਹੀਦੀ ਜਿੱਥੇ ਉਹ ਇਕੱਲੇ ਬਹਿ ਕੇ ਪੜ੍ਹ ਸਕਣ। ਪਰ ਕਈ ਅਜਿਹੇ ਬੱਚੇ ਹੁੰਦੇ ਨੇ ਜਿਹੜੇ ਸਿਰਫ ਮੂੰਹ ਮੂੰਹ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਬਹਿ ਕੇ ਪੜ੍ਹ ਰਹੇ ਨੇ ਉਹ, ਚਾਹੇ ਦਸ ਜਣਿਆਂ ਦੇ ਵਿੱਚ ਬਿਠਾ ਦਿਓ, ਉੱਥੇ ਬਹਿ ਕੇ ਵੀ ਪੜ੍ਹੀ ਜਾਣਗੇ ਉਹ, ਠੀਕ ਹੈ। ਕਈਆਂ ਦੀ ਜਿਹੜੀ ਸਮਝ ਹੁੰਦੀ ਹੈ ਇੰਨੀ ਬਰਕਰਾਰ ਹੁੰਦੀ ਹੈ, ਠੀਕ ਹੈ ਬਈ, ਵੀ ਉਹਦਾ ਪਤਾ ਹੀ ਨਹੀਂ ਲੱਗਦਾ ਬੋਲ ਕੇ ਵੀ ਪੜ੍ਹ ਰਹੇ ਇਹ ਚੁੱਪਚਾਪ ਸ਼ਾਂਤ, ਬਸ ਐਂ ਬੈਠੇ ਪੜ੍ਹਦੇ ਰਹਿੰਦੇ ਨੇ, ਠੀਕ ਹੈ। ਉਹੀ ਚੀਜ਼ ਹੋ ਗਈ ਵੀ ਸੁਣਨਾ ਅਤੇ ਪੜ੍ਹਨ ਨਾਲ ਆਪਾਂ ਕੀ ਕਰਦੇ ਹਾਂ? ਭਾਸ਼ਾ ਨੂੰ ਗ੍ਰਹਿਣ ਕਰਦੇ ਹਾਂ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਸਵਰਨ ਦੇ ਵਿੱਚ ਸ਼ਾਮਿਲ ਹੈ ਧੁਨੀਆਂ ਨੂੰ ਸੁਣਨਾ ਤੇ ਡੀਕੋਡ ਕਰਨਾ, ਵਿਸ਼ੇ ਦਾ ਅਨੁਮਾਨ ਲਗਾਉਣਾ, ਵਿਸ਼ੇ ਦੇ ਪੂਰਵ ਗਿਆਨ ਦੀ ਵਰਤੋਂ ਕਰਨਾ, ਧੁਨੀਆਂ ਦੀ ਪਛਾਣ ਕਰਕੇ ਇਹਨਾਂ ਵਿੱਚੋਂ ਅਰਥ ਦਾ ਪਤਾ ਲਗਾਉਣਾ। ਕਰੋ ਬਈ ਆਨਸਰ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਹਾਂ, ਕਰੋ ਬਈ ਆਨਸਰ। ਮੇਰੇ ਨਾਲ ਹੁੰਦੇ ਸੀ ਕਲਾਸ ਫੈਲੋ, ਹਾਂ, ਉਹਨਾਂ ਦੀ ਇਹੀ ਆਦਤ ਸੀ। ਹਾਂ, ਜਿਹੜੀ ਮੇਰੀ ਫਰੈਂਡ ਸੀ ਉਹ ਉੱਚੀ ਉੱਚੀ ਪੜ੍ਹਦੀ ਹੁੰਦੀ, ਪਰ ਮੇਰੀ ਆਦਤ ਮੈਂ ਉੱਚੀ ਨਹੀਂ ਪੜ੍ਹਦੀ, ਮੈਂ ਤਾਂ ਉੱਚੀ ਬੋਲ ਕੇ ਪੜ੍ਹੀ ਨਹੀਂ ਜਾਂਦਾ, ਮੇਰਾ ਮੂੰਹ ਦੁਖਣ ਲੱਗ ਜਾਂਦਾ, ਸਿਰ ਦੁਖਣ ਲੱਗ ਜਾਂਦਾ, ਉਲਟਾ ਮੈਨੂੰ ਪੱਲੇ ਨਹੀਂ ਪੈਂਦਾ ਮੈਂ ਕੀ ਕਰ ਰਹੀ ਹਾਂ, ਹੈ ਨਾ। ਮੇਰੀ ਆਦਤ ਮੈਂ ਬਿਲਕੁਲ ਚੁੱਪ, ਪਤਾ ਹੀ ਨਹੀਂ ਲੱਗਦਾ ਵੀ ਪੜ੍ਹ ਰਹੀ ਹਾਂ, ਹੈ ਨਾ। ਅਤੇ ਉਹ ਜਦੋਂ ਪੜ੍ਹਦੀ ਹੁੰਦੀ ਉਹਨੂੰ ਅਲੱਗ ਬਿਠਾਉਣਾ ਪੈਂਦਾ ਵੀ ਭਾਈ ਤੂੰ ਇੰਨਾ ਉੱਚੀ ਬੋਲ ਰਹੀ ਹੈ, ਮੇਰੇ ਕੁਛ ਸਮਝ 'ਚ ਨਹੀਂ ਆ ਰਿਹਾ, ਹੈ ਨਾ। ਅਲੱਗ ਅਲੱਗ ਕੁਆਲਿਟੀਆਂ ਹੁੰਦੀਆਂ ਨੇ ਹਰ ਇੱਕ ਮਨੁੱਖ ਦੇ ਵਿੱਚ। ਹਾਂ, ਸੋ ਕਰੋ ਬਈ ਆਨਸਰ। ਸਤਿ ਸ਼੍ਰੀ ਅਕਾਲ ਬਈ।
ਜਿਹੜੇ ਲੇਟ ਆ ਰਹੇ ਹੋ। ਹੂੰ ਸੋ ਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਚਾਰ, ਧੁਨੀਆਂ ਦੀ ਪਛਾਣ ਕਰਕੇ ਇਹਨਾਂ ਵਿੱਚੋਂ ਅਰਥ ਦਾ ਪਤਾ ਲਗਾਉਣਾ, ਠੀਕ ਹੈ। ਹੂੰ ਵੀ ਧੁਨੀਆਂ ਦੀ ਪਹਿਲਾਂ ਤਾਂ ਪਛਾਣ ਕਰੋ, ਫਿਰ ਕਰੋ ਅਤੇ ਫਿਰ ਅਰਥ ਦਾ ਪਤਾ ਲਗਾਉਣਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ ਬਈ, ਇਹ ਕੁਐਸਚਨ ਕੋਈ ਜ਼ਿਆਦਾ ਹੀ ਵੱਡਾ ਹੈ ਨਾ, ਜ਼ਿਆਦਾ ਹੀ ਵੱਡਾ ਹੋ ਗਿਆ ਤਾਂ ਬਈ। ਹਾਂ, ਚਲੋ ਅੱਗੇ ਚਲੋ ਬਈ। ਕਹਿੰਦੇ ਧਰਤੀ ਫਟੀ ਜਾਵੇ, ਇਸ ਅਖਾਣ ਦਾ ਭਾਵ ਹੈ। ਧਰਤੀ ਫਟੀ ਜਾਵੇ, ਇਸ ਅਖਾਣ ਦਾ ਕੀ ਭਾਵ ਹੈ? ਬਹੁਤ ਖੁਸ਼ੀ, ਬਹੁਤ ਸ਼ਰਮ ਆਉਣਾ, ਬਹੁਤ ਗੁੱਸਾ, ਬਹੁਤ ਡਰ। ਹਾਂ, ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਧਰਤੀ ਫਟੀ ਜਾਵੇ, ਇਹ ਇੱਕ ਅਖਾਣ ਹੈ, ਇਹਦਾ ਮਤਲਬ ਕੀ ਹੈ? ਹੂੰ ਕਰੋ ਬਈ ਆਨਸਰ। ਹੂੰ ਕੁਲਵਿੰਦਰ ਕੌਰ, ਸਤਿ ਸ਼੍ਰੀ ਅਕਾਲ ਬਈ। ਤੁਸੀਂ ਬਹੁਤ ਜ਼ਿਆਦਾ ਲੇਟ ਆ ਰਹੇ ਹੋ, ਹਨਾ? ਚਾਰ ਵਜੇ ਕਲਾਸ ਸਟਾਰਟ ਹੋ ਜਾਂਦੀ ਹੈ ਆਪਣੀ, ਠੀਕ ਹੈ ਨਾ ਜੀ? ਕਈ ਵਾਰ ਦਸ ਪੰਦਰਾਂ ਮਿੰਟ ਹੋ ਜਾਂਦਾ ਲੇਟ, ਹੈ ਨਾ, ਪਰ ਜ਼ਿਆਦਾ ਨਹੀਂ ਜਾਂਦੀ ਹੈਗੀ ਆਪਾਂ। ਇਸ ਕਰਕੇ ਤੁਸੀਂ ਚਾਰ, ਚਾਰ, ਚਾਰ ਦਸ, ਚਾਰ ਸੱਤ, ਹੈ ਨਾ, ਇੰਨੇ ਕੁ ਟਾਈਮ ਤੱਕ ਰਾਜੇ ਪਹੁੰਚ ਜਾ ਕਰੋ, ਠੀਕ ਹੈ। ਹੂੰ ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਠੀਕ ਹੈ, ਬਹੁਤ ਸ਼ਰਮ ਆਉਣਾ। ਧਰਤੀ ਫਟੀ ਜਾਵੇ ਦਾ ਮਤਲਬ ਕੀ ਹੈ ਬਈ? ਬਹੁਤ ਸ਼ਰਮ ਆਉਣਾ। ਕੋਈ ਗੱਲ ਨਹੀਂ ਰਾਜੇ, ਕਦੇ ਕਦੇ ਹੋ ਜਾਂਦਾ ਲੇਟ, ਹੈ ਨਾ, ਕੋਈ ਗੱਲ ਨਹੀਂ। ਦੁਬਾਰਾ ਸੁਣ ਲਿਓ ਵੀ ਕਲਾਸ ਇਹ, ਠੀਕ ਹੈ ਰਾਜੇ। ਹੋਣਹਾਰ ਵਿਰਵਾ ਦੇ ਹੋਠ ਚਿੱਟੇ, ਇਹ ਤੋਂ ਕੀ ਭਾਵ ਹੈ? ਹੋਣਹਾਰ ਵਿਰਵਾ ਦੇ ਕਹਿੰਦੇ ਹੋਠ ਚਿੱਟੇ, ਬਦਕਿਸਮਤੀ ਵਾਲੇ ਹੁੰਦੇ ਨੇ ਉਹ, ਸ਼ੁਰੂ ਤੋਂ ਹੀ ਯੋਗਤਾ ਦਾ ਪਤਾ ਲੱਗ ਜਾਂਦਾ, ਗਰੀਬ ਬੱਚੇ ਹੁੰਦੇ ਨੇ ਜਾਂ ਮਿਹਨਤ ਨਾ ਕਰਨਾ। ਹੂੰ ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ? ਹੂੰ ਆਨਸਰ ਕਰ ਦਿਓ ਬਈ, ਕੀ ਆਨਸਰ ਹੋਵੇਗਾ? ਹੂੰ ਸੋ ਦਾ ਰਾਈਟ ਆਨਸਰ ਬਈ, ਤੁਸੀਂ ਕੋਈ ਸੀ ਕਰ ਰਿਹਾ, ਕੋਈ ਬੀ ਕਰ ਰਿਹਾ। ਹੂੰ ਹਾਂ, ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਸ਼ੁਰੂ ਤੋਂ ਹੀ ਯੋਗਤਾ ਦਾ ਪਤਾ ਲੱਗਣਾ, ਠੀਕ ਹੈ ਬਈ, ਵੀ ਸ਼ੁਰੂ ਤੋਂ ਹੀ ਯੋਗਤਾ ਦਾ ਪਤਾ ਲੱਗ ਜਾਂਦਾ ਵੀ ਇਹ ਬੱਚਾ ਯੋਗ ਹੈ ਕਿਸੇ ਕੰਮ ਦੇ, ਠੀਕ ਹੈ, ਕਾਬਿਲ ਹੈ। ਓਕੇ, ਉਸ ਤੋਂ ਬਾਅਦ ਦੇਖੋ ਵੀ, ਕਹਿੰਦੇ ਜਿਹੜਾ ਕੋਈ ਵੀ ਇਸ ਠੱਗ ਦੀ ਮਦਦ ਕਰੇਗਾ, ਉਸ ਨਾਲ ਵੀ ਉਹੀ ਸਲੂਕ ਕੀਤਾ ਜਾਵੇਗਾ ਜੋ ਇਸ ਨਾਲ ਹੋ ਰਿਹਾ। ਇਸ ਵਾਕ ਵਿੱਚ ਕਰਮਵਾਰ, ਸੰਬੰਧਵਾਚਕ ਅਤੇ ਅਨਿਸ਼ਚੈਵਾਚਕ ਪੜਨਾਮ ਦੀ ਪਛਾਣ ਕਰੋ। ਹੂੰ ਇੱਕ ਤਾਂ ਸੰਬੰਧਵਾਚਕ ਹੋ ਗਿਆ ਭਾਈ ਤੁਹਾਡਾ, ਇੱਕ ਅਨਿਸ਼ਚੈਵਾਚਕ, ਇਹ ਦੋਵੇਂ ਪੜਨਾਮ ਤੁਸੀਂ ਇਹਨਾਂ ਦੇ ਵਿੱਚੋਂ ਅਲੱਗ ਕਰਨੇ ਜਿਹੜਾ ਤੁਹਾਨੂੰ ਵਾਕ ਦਿੱਤਾ ਹੋਇਆ, ਠੀਕ ਹੈ ਵੀ। ਜਿਹੜਾ ਕੋਈ, ਜਿਹੜਾ ਠੱਗ, ਕੋਈ ਉਸ ਜਾਂ ਜਿਹੜਾ ਨਾਲ। ਹਾਂ, ਕਰੋ ਬਈ ਆਨਸਰ। ਸੰਬੰਧ, ਠੀਕ ਹੈ, ਸੰਬੰਧ ਕਿਹੜਾ ਹੋ ਗਿਆ ਬਈ? ਠੀਕ ਹੈ, ਕਹਿੰਦੇ ਜਿਹੜਾ ਕੋਈ, ਠੀਕ ਹੈ, ਇਹ ਹੋ ਗਿਆ ਬਈ ਜਿਹੜਾ ਜਿਹੜਾ, ਇਹ ਹੋ ਗਿਆ ਤੁਹਾਡਾ ਸੰਬੰਧ। ਇਸ ਤੋਂ ਬਾਅਦ ਹੋ ਗਿਆ ਅਨਿਸ਼ਚੈ, ਠੀਕ ਹੈ, ਅਨਿਸ਼ਚੈ। ਹੂੰ ਹਾਂ, ਇਸ ਤੋਂ ਬਾਅਦ ਬਈ ਰਾਈਟ ਆਨਸਰ ਹੋਊਗਾ ਤੁਹਾਡਾ ਇੱਕ, ਠੀਕ ਹੈ। ਮਤਲਬ ਕਿ ਜਿਹੜਾ ਮਤਲਬ ਜਿਹੜਾ ਹੋ ਗਿਆ ਤੁਹਾਡਾ ਸੰਬੰਧਵਾਚਕ ਤੇ ਕੋਈ ਹੋ ਗਿਆ ਅਨਿਸ਼ਚੈਵਾਚਕ, ਠੀਕ ਹੈ ਬਈ। A is right answer, ਠੀਕ ਹੈ ਨਾ ਜੀ? ਓਕੇ, ਸੋ ਇਹ ਸੀ ਆਪਣੀ ਕਲਾਸ ਬਈ। ਸੋ ਜਿੰਨੇ ਬੱਚਿਆਂ ਨੇ ਕਲਾਸ ਦੇਖੀ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਨਾ। ਜੇਕਰ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਬਈ। ਸੋ ਟਾਈਮ ਤੇ ਆਉਣ ਦੀ ਕੋਸ਼ਿਸ਼ ਕਰਿਆ ਕਰੋ। ਕਈ ਵਾਰ ਹੋ ਜਾਂਦਾ ਕੋਈ ਕੰਮ ਹੁੰਦੀ ਹੈ, ਕੋਈ ਐਮਰਜੈਂਸੀ ਹੁੰਦੀ, ਕੋਈ ਵੱਡੀ ਗੱਲ ਨਹੀਂ, ਪਰ ਜੇਕਰ ਤੁਸੀਂ ਲੇਟ ਆਉਂਦੇ ਹੋ ਤਾਂ ਦੁਬਾਰਾ ਕਲਾਸ ਨੂੰ ਸੁਣ ਲਿਆ ਕਰੋ, ਠੀਕ ਹੈ ਬਈ। ਹਾਂ, ਤਾਂ ਕਿ ਇੱਕ ਦਿਨ ਤੁਹਾਡਾ ਮਿਸ ਨਾ ਹੋਵੇ, ਕਿਉਂਕਿ ਜਦੋਂ ਆਪਾਂ ਲਗਾਤਾਰ ਕਲਾਸਾਂ ਕਰਦੇ ਹਾਂ ਨਾ, ਕੁਝ ਸਿੱਖਣ ਨੂੰ ਮਿਲਦਾ, ਠੀਕ ਹੈ। ਜੇਕਰ ਇੱਕ ਅੱਧੇ ਦਿਨ ਆਪਾਂ ਛੁੱਟ ਜਾਂਦੀ, ਫਿਰ ਉਹ ਗੱਲ ਜੀ ਨਹੀਂ ਬਣਦੀ ਹੈ ਨਾ। ਫਿਰ ਡੇਲੀ ਐ ਹੁੰਦਾ ਵੀ ਨਾ ਹੀ ਲਾਈਏ ਕਲਾਸ, ਹੋ ਜਾਂਦਾ। ਕਦੇ ਛੱਡ ਕੇ ਦੇਖਿਓ ਤੁਸੀਂ ਕਲਾਸ, ਅਗਲੇ ਦਿਨ ਫਿਰ ਲਾਉਣ ਨੂੰ ਜੀ ਨਹੀਂ ਕਰਦਾ, ਇਹ ਹੁੰਦਾ ਵੀ ਛੱਡ ਪਰਾਂ, ਹਨਾ। ਇਸ ਕਰਕੇ ਵੀ ਡੇਲੀ ਦੇਖਿਆ ਕਰੋ ਕਲਾਸ। ਸੋ ਇਹ ਆਪਣੇ ਕੋਰਸ ਨੇ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਕਰ ਸਕਦੇ ਨੇ ਵੀ। ਪੱਚੀ ਸੌ ਦੇ ਵਿੱਚ ਤੁਹਾਨੂੰ ਪੇਪਰ ਵਨ, ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਪੇਪਰ ਟੂ। ਪਰ ਫਿਰ ਫਿਰ ਵੀ ਜੇਕਰ ਕਿਸੇ ਬੱਚੇ ਤੋਂ ਇੰਨੇ ਵੀ ਨਹੀਂ ਉਹ ਹੁੰਦਾ ਨਾ ਬਈ, ਉਹ ਉਸ ਤੋਂ ਵੀ ਜ਼ਿਆਦਾ ਘੱਟ ਕੇ ਆਪਾਂ ਦੇ ਦਿੰਦੇ ਆ, ਜਿਹੜਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਂਦਾ, ਠੀਕ ਹੈ। ਸੋ ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਕਈ ਬੱਚੇ ਹੁੰਦੇ ਜਿਹੜੇ ਕਹਿੰਦੇ ਸਾਨੂੰ ਇਕੱਲਾ ਸੀ ਡੀ ਪੀ ਪੰਜਾਬੀ ਤੇ ਇੰਗਲਿਸ਼ ਵਾਲਾ ਕੋਰਸ ਚਾਹੀਦਾ ਵੀ, ਤੇਰਾਂ ਸੌ ਨੜਿਨਵੇਂ ਦੇ ਵਿੱਚ ਉਹਨਾਂ ਵਾਸਤੇ ਵੀ ਜਿਹੜਾ ਇਹ ਕੋਰਸ ਆ ਉਹ ਅਵੇਲੇਬਲ ਹੈ, ਠੀਕ ਹੈ। ਸੋ ਇਹ ਬਈ ਜਿਹੜੇ ਬੱਚੇ ਲੇਟ ਆਏ ਨੇ, ਚਾਹੇ ਤੁਸੀਂ WhatsApp ਜਾਂ ਤੁਸੀਂ Telegram ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ, ਇਸ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਬਈ। ਓਕੇ, ਸੋ ਧੰਨਵਾਦ ਬਈ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ। ਜਿਹੜੀ ਸ਼ਾਮੀ ਤੁਹਾਡੀ ਕਲਾਸ ਲੱਗੇਗੀ ਸੀ ਡੀ ਪੀ ਵਾਲੀ, ਉਹ ਵੀ ਤੁਸੀਂ ਜ਼ਰੂਰ ਦੇਖਣੀ ਹੈ। ਸੋ ਠੀਕ ਹੈ ਵੀ, ਟੇਕ ਕੇਅਰ। ਸੋ ਪੜ੍ਹਦੇ ਰਹੋ ਰਾਜੀ, ਹੁਣ ਤਾਂ ਦਿਨ ਬਹੁਤ ਘੱਟ ਰਹਿ ਗਏ, ਠੀਕ ਹੈ ਬਈ। ਕੋਈ ਵੀ ਤੁਹਾਡਾ ਡਾਊਟ ਹੁੰਦਾ, ਹਾਂ ਗੁਰਫਤਿਹ, ਕੋਈ ਧੰਨਵਾਦ ਰਾਜੀ। ਕੋਈ ਵੀ ਤੁਹਾਡਾ ਡਾਊਟ ਹੁੰਦਾ ਰਾਜੀ, ਤੁਸੀਂ ਕਿਸੇ ਟਾਈਮ ਵੀ ਇਸ ਨੰਬਰ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ। ਕੋਈ ਵੀ ਤੁਹਾਡੀ ਫਾਰਮ ਦੇ ਵਿੱਚ ਕੋਈ ਗਲਤੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਿਹੜੀ ਕੁਐਰੀ ਉਹ ਕਰਨਾ ਚਾਹੁੰਦੇ ਹੋ, ਠੀਕ ਹੈ ਬਈ, ਇਸ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਬਈ। ਓਕੇ ਬਈ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਨਾਲ। ਟੇਕ ਕੇਅਰ ਬਈ, ਧਿਆਨ ਰੱਖੋ ਆਪਣਾ ਤੇ ਆਪਣੀ ਫੈਮਿਲੀ ਦਾ, ਤੇ ਲਗਾਤਾਰ ਸਟੱਡੀ ਨਾਲ ਜੁੜੇ ਰਹੋ, ਠੀਕ ਹੈ ਬਈ। ਸੋ ਧੰਨਵਾਦ ਰਾਜੀ।